ਮੈਂ ਤੇ ਉਹਦੇ ਖਿਲਾਫ ਪਹਿਲਾਂ ਹੀ ਹੈਗਾ, ਸ਼ੁਰੂ ਤੋਂ ਖਿਲਾਫ ਹੈਗਾ ਜੀ ਉਹਦੇ, ਗਲਤ ਹੈਗਾ ਜੀ ਸ਼ੋਅ।
गलत ही है भाई, माँ बाप के बारे में बोलेगा तो गलत ही है।
ਤੁਸੀਂ ਦੱਸੋ, ਤੁਸੀਂ ਉਹਦੇ ਬਾਰੇ ਕੀ ਕਹਿਣਾ ਚਾਹੋਗੇ? ਗੱਲ ਤਾਂ ਸਹੀ ਹੈ, ਵਟ
ਬਿਲਕੁਲ ਗਲਤ ਹੈ।
ਜਿਵੇਂ ਮੈਨੂੰ ਤਾਂ ਰਣਵੀਰ ਦਾ ਜਿਹੜਾ ਕੰਟੈਂਟ ਸੀਗਾ, ਮੈਨੂੰ ਤਾਂ ਪਹਿਲਾਂ ਹੀ ਬੇਕਾਰ ਲੱਗਦਾ ਸੀ ਉਹ।
ਤੇ ਤੁਹਾਨੂੰ ਉਹਦੇ ਪੋਡਕਾਸਟ ਨਹੀਂ ਚੰਗੇ ਲੱਗਦੇ ਸੀ?
ਬਿਲਕੁਲ ਬੇਕਾਰ ਲੱਗਦੇ ਸੀ, ਯੂਜ਼ਲੈਸ ਪੋਡਕਾਸਟ।
ਤੇ ਜਿਹਦਾ ਸ਼ੋਅ ਸੀ ਉਹਦਾ ਸ਼ੋਅ ਵੀ ਬੰਦ ਕਰਾਇਆ ਵਾ ਉਹਦੀ ਇੱਕ ਗਲਤੀ ਕਰਕੇ, ਤੇ ਕੁੜੀ ਦੀ ਵੀ ਬਹੁਤ ਵੱਡੀ ਗਲਤੀ ਹੈ।
ਲੋਕਾਂ ਨੇ ਏਮ ਹੀ ਇਹ ਬਣਾ ਲਿਆ ਕਿ ਆਪਾਂ ਇਦਾਂ ਕਰਾਂਗੇ ਤੇ ਆਪਣਾ ਕੰਮ ਚੱਲੂਗਾ।
ਉਹਨਾਂ ਨੂੰ ਵਾਰਨ ਦੇ ਕਰ ਦੇਣਾ ਚਾਹੀਦਾ ਹੈ, ਫਾਈਨ ਪਾ ਦੇਣਾ ਚਾਹੀਦਾ, ਬਟ
ਕਿ ਤੂੰ ਆਪਣੀ ਮੰਮੀ ਡੈਡੀ ਨੂੰ ਤਾਂ ਵੇਖ ਸਕਦਾ, ਫਿਰ ਉਹ ਗਲਤ ਆ, ਤੈਨੂੰ ਕਹਿ ਤੈਨੂੰ ਤੂੰ ਕਹੇਗਾ।
बकायदा लड़की इतना गंदा बोलने लग रही है।
ਸਤਿ ਸ਼੍ਰੀ ਅਕਾਲ ਜੀ, Rozana Spokesman ਤੁਸੀਂ ਦੇਖ ਰਹੇ ਹੋ, ਮੈਂ ਹਾਂ ਮਨੀਸ਼ਾ। ਅੱਜ ਕੱਲ ਕਾਫੀ ਮੁੱਦੇ ਆ ਜਿਹੜੇ ਟ੍ਰੈਂਡ ਕਰ ਰਹੇ ਨੇ, ਕਈ ਪੋਜ਼ਿਟਿਵ ਨੇ, ਕਈ ਨੈਗੇਟਿਵ ਨੇ। ਬਾਈ ਦਾ ਵੇ, ਅੱਜ ਮੈਂ ਗੱਲ ਕਰਾਂਗੀ Ranveer Allahbadia ਤੇ। ਉਹਨਾਂ ਨੇ ਇੱਕ ਸ਼ੋਅ ਦੇ ਵਿੱਚ ਇੱਕ ਅਜਿਹੀ ਗੱਲ ਕਹੀ ਸੀ ਜਿਸ ਨੂੰ ਲੈ ਕੇ ਬਵੰਡਰ ਹੋ ਗਿਆ, ਬਵਾਲ ਮਚ ਗਿਆ ਤੇ ਬਹੁਤ ਸਾਰੇ ਲੋਕ ਉਹਨਾਂ ਦੇ ਖਿਲਾਫ ਹੋ ਗਏ। ਬਾਈ ਦਾ ਵੇ, ਜੋ ਗੱਲਾਂ ਉਹਨਾਂ ਨੇ ਕਹੀਆਂ ਸੀ, ਲੋਕ ਉਹਨਾਂ ਦੇ ਖਿਲਾਫ ਹੋਣ ਤੋਂ ਬਾਅਦ ਕੀ ਕਹਿ ਰਹੇ ਨੇ, ਉਹਨਾਂ ਦੇ ਕੀ ਵਿਚਾਰ ਨੇ, ਆਓ ਜੀ ਲੋਕਾਂ ਤੋਂ ਜਾਣਦੇ ਹਾਂ। ਤੁਸੀਂ ਸਾਰਿਆਂ ਨੇ Ranveer Allahbadia ਵਾਲਾ ਕੰਟੈਂਟ ਆ ਪਤਾ ਨਾ, ਉਹਦੇ ਬਾਰੇ ਕੀ ਖਿਆਲ ਹੈ ਤੁਹਾਡਾ, ਕੀ ਕਹਿਣਾ ਚਾਹੋਗੇ?
ਜਿਹੜਾ ਉਹ ਮਤਲਬ
ਜਿਹੜਾ ਸ਼ੋਅ ਹੋਇਆ?
ਹਾਂਜੀ, ਜਿਹੜਾ ਸ਼ੋਅ ਹੈ, ਜੋ ਉਹਨਾਂ ਨੇ ਬੋਲਿਆ ਉਹਦੇ ਬਾਰੇ ਕੀ ਕਹਿਣਾ ਚਾਹੋਗੇ, ਕੰਟੈਂਟ ਬਾਰੇ?
ਮੈਂ ਤੇ ਉਹਦੇ ਖਿਲਾਫ ਪਹਿਲਾਂ ਹੀ ਹੈਗਾ, ਸ਼ੁਰੂ ਤੋਂ ਖਿਲਾਫ ਹੈਗਾ ਜੀ ਉਹਦੇ, ਗਲਤ ਹੈਗਾ ਜੀ ਸ਼ੋਅ।
ਅੱਛਾ।
ਉਹ ਕਿਉਂਕਿ ਬੱਚੇ ਆਉਣ ਵਾਲੇ ਜਿਹੜੀ ਜਨਰੇਸ਼ਨ ਉਹ ਖਰਾਬ ਹੁੰਦੀ ਹੈ ਉਹਦੇ ਕਰਕੇ।
ਠੀਕ ਹੈ।
ਬਹੁਤ ਗਲਤ ਸ਼ੋਅ ਹੈ ਕਿ ਕੁੜੀ ਇਹੋ ਜਿਹੇ ਵਰਡ ਬੋਲਦੀ ਆ, ਬਹੁਤ ਗਲਤ ਲੱਗਦਾ। ਤੇ ਉਹ ਮੁੰਡੇ ਨੇ ਵੀ ਉਹਦਾ ਇੰਨਾ ਵਧੀਆ ਪੋਡਕਾਸਟ ਚੈਨਲ ਹੈਗਾ ਵਾ, ਠੀਕ ਆ, ਇੰਟਰਨੈਸ਼ਨਲ ਪੋਡਕਾਸਟ ਕੀਤੇ ਹੋਏ ਨੇ, ਬਟ ਉਹ ਉਹਦੀ ਜਿਹੜੀ ਲੈਂਗੁਏਜ ਆ ਉੱਥੋਂ ਪਤਾ ਲੱਗਦਾ ਕਿ ਉਹ ਕਿੰਨਾ ਅਨਐਜੂਕੇਟਡ ਪਰਸਨ ਆ, ਠੀਕ ਆ। ਉਹਨੇ ਆਪਣਾ ਵੀ ਕਰੀਅਰ ਖਰਾਬ ਕੀਤਾ ਤੇ ਜਿਹਦਾ ਸ਼ੋਅ ਸੀ ਉਹਦਾ ਸ਼ੋਅ ਵੀ ਬੰਦ ਕਰਾਇਆ ਵਾ ਉਹਦੀ ਇੱਕ ਗਲਤੀ ਕਰਕੇ, ਤੇ ਕੁੜੀ ਦੀ ਵੀ ਬਹੁਤ ਵੱਡੀ ਗਲਤੀ ਆ ਇਹਦੇ ਵਿੱਚ। ਹਾਂਜੀ।
ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਜਾਣਦਾ ਨਹੀਂ, ਹਾਲੇ ਪੁੱਛੂੰਗਾ।
ਐ ਪਾਗਲ, ਤੁਸੀਂ ਦੱਸੋ।
ਉਸੇ ਬਾਰੇ?
ਹਾਂ, ਉਸੇ ਬਾਰੇ ਕੀ ਕਹਿਣਾ ਚਾਹੋਗੇ? ਹਰ ਇੱਕ ਦਾ ਪੁਆਇੰਟ ਆਫ View ਜਾਨਣਾ ਆਪਾਂ।
ਨਹੀਂ, ਗਲਤ ਤਾਂ ਹੈ, ਆਉਣ ਵਾਲੀ ਜਨਰੇਸ਼ਨ ਉਹਨੂੰ ਵੇਖ ਰਹੀ ਸੀ, ਆਪਾਂ ਵੀ ਦੇਖਿਆ, ਪਰ ਪਹਿਲੀ ਵਾਰ ਵੇਖਿਆ ਤਾਂ ਪਹਿਲੀ ਵਾਰ ਨੂੰ ਚੰਗਾ ਨਹੀਂ ਲੱਗਾ।
ਅੱਛਾ, ਚੰਗਾ ਨਹੀਂ ਲੱਗਿਆ, ਬਟ ਜਨਰੇਸ਼ਨ ਨੂੰ ਚੰਗਾ ਲੱਗਦਾ, ਤੁਹਾਡੇ ਵਰਗੇ ਮੁੰਡੇ ਜਾਂ ਕੁੜੀਆਂ ਨੂੰ ਚੰਗਾ ਲੱਗਦਾ।
ਇਦਾਂ ਕੋਈ ਪੁੱਛੇ ਕਿ ਤੁਸੀਂ ਮਤਲਬ ਕਿ ਤੁਹਾਡੀ ਮੰਮੀ ਡੈਡੀ ਇਦਾਂ ਫੈਮਿਲੀ ਨਹੀਂ ਵੇਖ ਸਕਦੇ ਫੈਮਿਲੀ 'ਚ।
ਲੇਟੈਂਟ ਵਾਲਾ
ਉਹੀ ਆਪਣੀ ਫੈਮਿਲੀ ਦੇ ਵਿੱਚ।
ਨਹੀਂ, ਉਹ ਵਧੀਆ ਹੈ, ਚੱਲ।
ਉਹ ਆਪਣੀ ਇਹਨੂੰ ਪੁੱਛੋ, ਇਹ ਆਪਣੀ ਮੰਮੀ ਨਾਲ ਬਹਿ ਕੇ ਸ਼ੋਅ।
ਇੱਕ ਮਿੰਟ, ਕਿਹੜਾ ਸ਼ੋਅ ਕਹਿ ਰਹੇ ਹੋ? ਕਿਹੜਾ ਸ਼ੋਅ ਕਹਿ ਰਹੇ ਹੋ?
ਇੰਡੀਅਨ ਗੋਟ
ਲੇਟੈਂਟ, ਲੇਟੈਂਟ, ਹਾਂ।
ਅੱਛਾ, ਪੰਜਾਬੀਆਂ ਵਾਲਾ।
ਉਹ Samay Raina ਦਾ ਜਿਹੜਾ ਗਾਲਾਂ ਕਰਦਾ,
ਵਧੀਆ।
ਜਿਹਦੇ ਵਿੱਚ ਉਹ ਸਰਦਾਰ ਵੀ ਆ ਜਿਹੜਾ ਕਹਿੰਦਾ ਹੁੰਦਾ ਮੰਮੀ ਕੈਸੀ ਹੈ।
ਆਹੋ, ਮਹੀਬ ਜੀ।
ਹਾਂ, ਮਹੀਬ ਜੀ, ਹਾਂ।
ਇਹ ਨਸ਼ੇ ਜਿਹੜੇ ਉਹ ਕਰਦੇ, ਉਹਨਾਂ ਨੂੰ ਕਿਉਂ ਨਹੀਂ ਕਹਿੰਦੇ ਫਿਰ?
ਮੈਂ ਕਹਿੰਦਾ ਮੈਂ ਗਲਤ, ਉਹ ਵੀ ਗਲਤ ਆ।
ਤਾਂ ਉਹਨਾਂ ਨੂੰ ਵੀ ਕਹਿੰਦੇ, ਸਾਡੀ ਟੀਮ ਉਧਰ ਵੀ ਜਾਂਦੀ ਆ, ਉਹ ਵੀ
ਕਹਿੰਦਾ ਨਸ਼ੇ ਇੱਥੇ ਕਰਦੇ ਹੋਣ ਜਿਹੜੇ।
ਬਟ ਰਣਬੀਰ ਦੀ ਗੱਲ ਹੋ ਰਹੀ ਹੈ, ਰਣਬੀਰ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ? ਉਹ ਸ਼ੋਅ ਬਾਰੇ ਕੀ ਕਹਿਣਾ ਚਾਹੋਗੇ ਜਾਂ ਕੰਟੈਂਟ ਬਾਰੇ ਕੀ ਕਹਿਣਾ ਚਾਹੋਗੇ?
ਤੇ ਮੈਂ ਮੰਮੀ ਨਾਲ ਵੇਖੂੰਗਾ ਕਿਉਂ?
ਵੇਖੂੰਗਾ ਕਿਉਂ? ਇਹਨੇ ਉਹ ਸੀਨ ਨਹੀਂ ਵੇਖਿਆ ਕਿ ਜੋ ਬੋਲੇ।
ਇਹਨੂੰ ਪਤਾ ਹੀ ਨਹੀਂ ਹੈਗਾ ਵਾ, ਬੰਦ ਹੋਇਆ।
ਬੰਦ ਹੋਇਆ, ਤੂੰ ਵੇਖਿਆ।
ਬੰਦ ਕਿਉਂ ਹੋਇਆ ਸ਼ੋਅ ਪਤਾ ਹੈ?
ਉਹ ਗਾਲਾਂ ਕੱਢਣ।
ਗਾਲ ਕੀ ਰੋਜਾ, ਕੀ ਕਿਹਾ ਉਹਨੇ?
ਨਹੀਂ ਕੱਢੀਆਂ।
ਉਹਨੇ ਕੁਝ ਵਰਡ ਕਹੀ ਸੀ।
ਉਹਨੇ ਇੰਨੀ ਕਿ ਗਲਤ ਲੈਂਗੁਏਜ ਕਹੀ ਨਾ ਕਿ ਤੂੰ ਮਤਲਬ ਸੁਣ ਬਾਹਰ ਆਇਆ ਕਹਿੰਦਾ ਮਤਲਬ ਉਹਦੀ ਮਦਰ ਬਾਰੇ ਬੜੀ ਗਲਤ ਗੱਲ ਕਹੀ ਆ
ਅੱਛਾ, ਉਹ ਬਾਹਰ
ਕਿ ਤੂੰ ਆਪਣੀ ਮੰਮੀ ਡੈਡੀ ਨੂੰ ਤਾਂ ਵੇਖ ਸਕਦਾ, ਫਿਰ ਉਹ ਗਲਤ ਆ, ਤੈਨੂੰ ਕਹਿ ਤੈਨੂੰ ਤੂੰ ਕਹੇਗਾ।
ਭੈਣ ਬਾਰੇ ਵੈਸੇ ਨਹੀਂ।
ਤੁਸੀਂ ਦੱਸੋ, ਤੁਸੀਂ ਉਹਦੇ ਬਾਰੇ ਕੀ ਕਹਿਣਾ ਚਾਹੋਗੇ? ਗੱਲ ਤਾਂ ਸਹੀ ਹੈ, ਵਟ ਓਕੇ।
ਬਿਲਕੁਲ ਗਲਤ ਹੈ।
ਕੋਈ ਇਹ ਮਤਲਬ ਕਿ ਚਲੋ ਇਹ ਕਹਿ ਰਹੇ ਆ, ਇਹਨਾਂ ਦੀ ਆਉਣਾ ਆਪਣੀ ਆਪਣੀ ਸੋਚ ਆ, ਇਹਨਾਂ ਨੂੰ ਚੰਗਾ ਲੱਗਣ ਦਾ ਫਿਰ ਇਹ ਸੁਣ ਲੈਣਗੇ।
ਹੁਣ ਤਾਂ ਸ਼ੋਅ ਦੇ ਵਿੱਚੋਂ ਸਾਰੀਆਂ ਕਲਿੱਪਸ ਵੀ ਡਿਲੀਟ ਹੋ ਗਈਆਂ ਆ।
ਪਰ ਉਹਦਾ ਕੀ ਫਾਇਦਾ? ਇੰਸਟਾਗ੍ਰਾਮ ਤੇ ਟਰੋਲ ਹੋਈ ਜਾਂਦੀ ਆ, ਵੀਡੀਓ ਚੁੱਕੀ ਹੋਈ ਉਹ ਕਰੀ ਜਾਣੀ ਹੈ, ਉਹ ਅੱਜ ਨਹੀਂ 6 ਮਹੀਨੇ ਬਾਅਦ ਨਿਕਲੀ ਜਾਣੀ ਹੈ।
ਵੀਡੀਓ ਤਾਂ ਪਈ ਆ।
ਠੀਕ ਹੈ ਜੀ, ਠੀਕ ਹੈ। ਤੁਸੀਂ ਕੀ ਕਹਿਣਾ ਚਾਹੋਗੇ?
गलत है शो, जो लैंग्वेज यूज़ की गई है बहुत गलत है।
ਸ਼ੋਅ ਗਲਤ ਹੈ ਯਾਰ? ਚਲੋ ਸ਼ੋਅ ਗਲਤ ਹੈ ਤੁਸੀਂ ਕਹਿ ਰਹੇ ਹੋ, ਸ਼ੋਅ ਦੇ ਵਿੱਚ ਉਹ ਕੰਟੈਂਟ ਨਹੀਂ ਹੋਣਾ ਚਾਹੀਦਾ ਸੀ। ਰਣਬੀਰ ਨੇ ਜੋ ਗੱਲਾਂ ਕਹੀਆਂ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
मजाक को मजाक जितना ही करना चाहिए, ऐसे फैमिली पे और ऐसे इतना नहीं होना चाहिए ये।
ਓਕੇ।
हाँ जी।
ਸਰ, ਤੁਸੀਂ ਕੀ ਕਹਿਣਾ ਚਾਹੋਗੇ?
ਜਿਵੇਂ ਮੈਨੂੰ ਤਾਂ ਰਣਵੀਰ ਦਾ ਜਿਹੜਾ ਕੰਟੈਂਟ ਸੀਗਾ, ਮੈਨੂੰ ਤਾਂ ਪਹਿਲਾਂ ਹੀ ਬੇਕਾਰ ਲੱਗਦਾ ਸੀ ਉਹ ਤੇ ਬਿਲਕੁਲ ਬੇਕਾਰ ਲੱਗਦੇ ਸੀ, ਯੂਜ਼ਲੈਸ ਪੋਡਕਾਸਟ।
ਤੁਹਾਨੂੰ ਉਹਦੇ ਪੋਡਕਾਸਟ ਨਹੀਂ ਚੰਗੇ ਲੱਗਦੇ ਸੀ? ਅੱਛਾ ਜੀ।
ਤੇ ਹੁਣ ਉਹਨਾਂ ਨੇ ਹੋਰ ਗਾਹ ਪਾਤਾ ਇਹ ਗੰਦੀ ਲੈਂਗੁਏਜ ਯੂਜ਼ ਕਰਕੇ ਸ਼ੋਅ ਤੇ, ਤਾਂ ਮੇਰੇ ਹਿਸਾਬ ਨਾਲ ਤਾਂ ਬਿਲਕੁਲ ਗਲਤ ਗੱਲ ਹੈ ਜੀ।
ਓਕੇ ਜੀ, ਠੀਕ ਹੈ ਜੀ। ਤੁਸੀਂ ਕੀ ਕਹਿਣਾ ਚਾਹੋਗੇ?
ਮੈਮ, ਮੈਨੂੰ ਲੱਗਦਾ ਕਿ ਉਹਨੂੰ ਜਾਣਾ ਨਹੀਂ ਚਾਹੀਦਾ ਸੀ ਕਿਉਂਕਿ ਉਹਦਾ ਆਲਰੇਡੀ ਵਧੀਆ ਪੋਡਕਾਸਟ ਚੱਲਦੇ ਸੀ, ਪਰ ਸਾਨੂੰ ਇਹ ਚੀਜ਼ ਤੋਂ ਪਤਾ ਲੱਗਾ ਵੀ ਜੋ ਬੰਦਾ ਕੈਮਰੇ ਸਾਹਮਣੇ ਦਿਖਾਉਂਦਾ ਉਹ ਐਕਚੁਅਲ ਵਿੱਚ ਕੀ ਆ, ਤੇ ਉਹਨੇ ਉਹ ਸਵਾਲ ਨਹੀਂ ਪੁੱਛਣਾ ਚਾਹੀਦਾ ਸੀ, ਤੇ ਕਿਉਂਕਿ ਪੇਰੈਂਟਸ ਦੇ ਉੱਪਰ ਇਦਾਂ ਨਹੀਂ ਬੋਲਣਾ ਚਾਹੀਦਾ, ਉਹ ਵੀ ਕਿ ਲਾਈਵ ਸ਼ੋਅ 'ਚ। ਸੋ ਉਹਨੂੰ ਉਹਦੀ ਸਜ਼ਾ ਮਿਲੀ ਆ ਤੇ ਉਹਨੇ ਜਿੱਦਾਂ ਆਪਣਾ ਕਹਿ ਲਓ ਕਿ ਆਨਲਾਈਨ ਆ ਕੇ ਵੀ ਇੰਸਟਾ ਲਾਈਵ ਹੋ ਕੇ ਰੋ ਕੇ ਦੱਸਿਆ ਕਿ ਮੇਰਾ ਸਾਰਾ ਕੁਝ ਹੁਣ ਖਤਮ ਆ। ਸੋ ਇੱਕ ਗਲਤੀ ਕਹਿ ਲਓ, ਇੱਕ ਵਧੀਆ ਮਤਲਬ ਚੱਲ ਰਿਹਾ ਸੀ, ਇੱਕ ਗਲਤੀ ਕਰਕੇ
ਸਭ ਕੁਝ ਖਰਾਬ ਹੋ ਗਿਆ। ਓਕੇ ਜੀ, ਓਕੇ ਜੀ। ਤੁਸੀਂ ਕੀ ਕਹਿਣਾ ਚਾਹੋਗੇ ਸਰ?
ਉਹਨਾਂ ਉਹ 35 ਲੱਖ।
ਨਹੀਂ, ਇਹਨਾਂ ਨੂੰ ਪਤਾ ਹੀ ਨਹੀਂ।
ਨਹੀਂ।
ਨਹੀਂ ਪਤਾ ਤੁਹਾਨੂੰ ਪਤਾ?
ਵੇਖਿਆ ਉਹਨਾਂ ਮੈਂ ਬਸ ਗੱਲਾਂ ਸੁਣਿਆ, ਮੈਨੂੰ ਬਹੁਤ ਇਰੀਟੇਟ ਹੋਏ ਜਿਹੜੀਆਂ ਗੱਲਾਂ ਸੁਣ ਕੇ ਉਹਨਾਂ ਦੀਆਂ, ਜਿਹੜੀਆਂ ਕਹਿੰਦੇ ਨਾ ਫੈਮਿਲੀ ਦੇ ਵਿੱਚ ਨਹੀਂ ਬਹਿ ਸਕਦਾ, ਸ਼ੋਅ ਗਲਤ ਕੀਤਾ ਨਾ।
ਨਹੀਂ, ਮੈਨੂੰ ਪਤਾ ਵਾ,
ਓਕੇ ਜੀ।
ਮੈਮ, ਸ਼ੋਅ ਦੀ ਗੱਲ ਹੀ ਨਹੀਂ ਆ ਹੁਣ ਤੇ। ਤੁਹਾਨੂੰ ਪਤਾ ਸਾਰਾ ਇੰਸਟਾਗ੍ਰਾਮ ਖੋਲ੍ਹ ਲਓ, ਜੋ ਖੋਲ੍ਹ ਲਓ, ਫੈਮਿਲੀ ਲਾ ਕੇ ਖੋਲ੍ਹ ਹੀ ਨਹੀਂ ਸਕਦੇ ਆਪਾਂ। ਹਰ ਇੱਕ ਦੇ ਇਹੋ ਇੱਕੋ ਕੰਟੈਂਟ ਬਣਾਇਆ ਉਹਨਾਂ ਨੇ ਕਿ ਜਿਹੜੀ ਚੀਜ਼ ਆਪਾਂ ਮੰਨ ਲਓ, ਇਹ ਇਕੱਲਾ ਉਹਨਾਂ ਦੇ ਬੋਲਣ ਨਾਲ ਨਹੀਂ ਆ, ਅੱਜ ਕੱਲ੍ਹ ਵੇਖਣ 'ਚ ਵੀ ਆਪਾਂ ਨੂੰ ਕਿੰਨੀਆਂ ਚੀਜ਼ਾਂ ਆਪਾਂ ਵੇਖਦੇ ਆ। ਇੰਸਟਾਗ੍ਰਾਮ ਖੋਲ੍ਹ ਲਓ, ਘਰਦਿਆਂ ਦੇ ਲਾਗੇ ਬੈਠੇ ਕਿੱਦਾਂ ਦੀਆਂ ਵੀਡੀਓ ਆਉਣ ਲੱਗ ਗਈਆਂ ਹੁਣ। ਸਾਰਾ ਕੁਝ ਲੋਕਾਂ ਨੇ ਏਮ ਹੀ ਇਹ ਬਣਾ ਲਿਆ ਕਿ ਆਪਾਂ ਇਦਾਂ ਕਰਾਂਗੇ ਤੇ ਆਪਣਾ ਕੰਮ ਚੱਲੂਗਾ, ਬਸ ਵਿਊ ਆਉਣਗੇ। ਵਿਊ ਖਾਤਰ ਲੋਕੀ ਇੰਨਾ ਕੁ ਕਰੀ ਜਾਂਦੇ ਆ ਕਿ ਆਪਾਂ ਨੂੰ ਵਿਊ ਆਉਣਗੇ, ਆਪਾਂ ਇਦਾਂ ਪੁੱਠਾ ਸਿੱਧਾ ਬੋਲਾਂਗੇ ਤੇ ਪਰ ਇਹ ਲੋਕੀ ਇਹ ਨਹੀਂ ਨਾ ਸੋਚਦੇ ਵੀ ਲੋਕੀ ਫੈਮਿਲੀ ਦੇ ਵਿੱਚ ਇਹ ਸਭ ਵੇਖ ਨਹੀਂ ਸਕਦੇ।
ਬਿਲਕੁਲ ਜੀ, ਬਿਲਕੁਲ ਸਹੀ ਕਹਿ ਰਹੇ ਨੇ। Thank you so much. Ma'am, ਤੁਸੀਂ ਕੀ ਕਹਿਣਾ ਚਾਹੋਗੇ Ranveer Allahbadia ਬਾਰੇ?
ਫॉर Ranveer Allahbadia, ਹਾਲਾਂਕਿ ਉਹਨਾਂ ਨੇ ਬੋਲਿਆ ਤੇ ਗਲਤ ਹੀ ਬੋਲਿਆ, that was not a good comment. The comedy ਜਿਹੜੀ ਉਹ ਇੰਨੀ ਵੀ ਡਾਰਕ ਨਹੀਂ ਹੋਣੀ ਚਾਹੀਦੀ, ਬਟ ਠੀਕ ਹੈ, ਬਟ ਗਵਰਨਮੈਂਟ ਨੂੰ ਵੀ ਇੰਨਾ ਜ਼ਿਆਦਾ ਉਹਨਾਂ ਦੇ ਉੱਪਰ ਪ੍ਰੈਸ਼ਰਾਈਜ਼ ਨਹੀਂ ਕਰਨਾ ਚਾਹੀਦਾ। ਹੋਰ ਵੀ ਬਹੁਤ ਕੇਸਿਸ ਆ ਜਿਹੜੇ ਉਹਨਾਂ ਨੂੰ ਦੇਖਣੇ ਚਾਹੀਦੇ। ਅਤੁਲ ਦਾ ਕੇਸ ਹੈ, ਉਹ ਵੀ ਪਿਆ ਹੈ, ਬਹੁਤ ਰੇਪ ਕੇਸਿਸ ਪਏ ਆ, ਉਹਨਾਂ ਨੂੰ ਉਹ ਵੀ ਦੇਖਣਾ ਚਾਹੀਦਾ ਹੈ। ਬਟ ਉਹ ਹੁਣ ਇੱਕ ਛੋਟੀ ਜਿਹੀ ਚੀਜ਼ ਨੂੰ ਲੈ ਕੇ ਬੈਠੇ ਹੋਏ, ਹਾਲਾਂਕਿ ਉਹ ਛੋਟੀ ਚੀਜ਼ ਨਹੀਂ ਹੈ, ਉਹਨਾਂ ਨੂੰ ਵਾਰਨ ਦੇ ਕਰ ਦੇਣਾ ਚਾਹੀਦਾ ਹੈ, ਫਾਈਨ ਪਾ ਦੇਣਾ ਚਾਹੀਦਾ, ਬਟ ਸਿਰਫ ਹੁਣ ਉਸੇ ਕੇਸ ਨੂੰ ਲੈ ਕੇ ਬੈਠਣਾ is not a good thing.
ਜੀ, ਅਗਰ ਕਾਮੇਡੀ ਦੇ ਕੰਟੈਂਟ ਦੀ ਗੱਲ ਕਰੀਏ, ਤੁਹਾਨੂੰ ਕੀ ਲੱਗਦਾ ਕਿਵੇਂ ਦਾ ਕੰਟੈਂਟ ਹੋਣਾ ਚਾਹੀਦਾ? ਕਿਉਂਕਿ ਜਿਸ ਹਿਸਾਬ ਨਾਲ ਸ਼ੋਅ ਦੇ ਵਿੱਚ ਬੋਲਿਆ ਜਾਂਦਾ ਜਾਂ ਕਿੱਦਾਂ, ਸੋ ਸਹੀ ਆ, what do you think?
Content ਇੱਕ ਲਿਮਿਟ ਤੱਕ ਹੋਣਾ ਚਾਹੀਦਾ ਹੈ। ਹਾਲਾਂਕਿ ਠੀਕ ਹੈ, ਡਾਰਕ ਵੀ ਹੋ ਰਿਹਾ ਹੈ, ਡਾਰਕ ਕਾਮੇਡੀ ਵੀ ਹੈ ਇਸ ਟਾਈਮ ਤੇ, ਬਟ ਇੰਨਾ ਜ਼ਿਆਦਾ ਡਾਰਕ ਨਹੀਂ ਹੋਣਾ ਚਾਹੀਦਾ ਕਿ ਤੁਸੀਂ ਆਪਣੇ ਪੇਰੈਂਟਸ ਉੱਪਰ ਲੈ ਕੇ ਜਾਓ ਨਾ।
ਜੀ, ਜਾਂ ਆਪਾਂ ਪੇਰੈਂਟਸ ਨਾਲ ਬਹਿ ਕੇ ਨਾ ਦੇਖ ਸਕੀਏ।
ਯੈਸ, ਟਰੂ। ਕੰਟੈਂਟ ਇਹੋ ਜਿਹਾ ਹੋਵੇ ਜੋ ਆਪਾਂ ਪੇਰੈਂਟਸ ਦੇ ਨਾਲ ਜਾਂ ਫੈਮਿਲੀ ਦੇ ਨਾਲ ਬੈਠ ਕੇ ਦੇਖ ਸਕੀਏ।
Thank you ਜੀ, thank you so much. Ma'am, ਤੁਸੀਂ ਕੀ ਕਹਿਣਾ ਚਾਹੋਗੇ?
ਸੇਮ ਹੀ ਹੈ।
ਤੁਹਾਨੂੰ ਕੀ ਲੱਗਦਾ ਲਾਈਕ ਕੰਟੈਂਟ ਕਿਵੇਂ ਦਾ ਹੋਣਾ ਚਾਹੀਦਾ ਜਾਂ ਜੋ ਉਹਨਾਂ ਨੇ ਬੋਲਿਆ ਸ਼ੋਅ ਦੇ ਵਿੱਚ?
हाँ, कंटेंट लाइक मतलब कि जो फैमिली देख सके, ऐसे नहीं कि कुछ भी पेरेंट्स के ऊपर। लाइक हम लोग तो पेरेंट्स को पूछते हैं लाइक, तो अब ये नहीं हो कि पेरेंट्स को लेके हम इतना कुछ डाउन नहीं चला जाए।
ਸਰ, ਰਣਬੀਰ ਬਾਰੇ ਜੋ ਮੁੱਦਾ ਚੱਲ ਰਿਹਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ? ਤੁਹਾਨੂੰ ਕੀ ਲੱਗਦਾ ਉਹਨਾਂ ਨੇ ਜੋ ਬੋਲਿਆ ਸਹੀ ਸੀਗਾ?
नो मैम, बहुत गलत है।
ਓਕੇ, ਤੁਸੀਂ ਸ਼ੋਅ ਦੇਖਿਆ ਸੀ ਉਹ ਵੈਸੇ?
हाँ, देखा।
ਓਕੇ ਜੀ, ਉਹਨਾਂ ਦਾ ਕਾਫੀ ਵਿਰੋਧ ਕੀਤਾ ਜਾ ਰਿਹਾ, ਕਾਫੀ ਨੈਗੇਟਿਵ ਬੋਲੇ ਜਾ ਰਿਹਾ ਕਿ ਉਹਨਾਂ ਦੇ ਪੋਡਕਾਸਟ ਨੂੰ ਚੰਗਾ ਮੰਨਿਆ ਜਾਂਦਾ ਸੀ, ਬਟ now I think ਉਹਨਾਂ ਨੇ ਮਾਫੀ ਵੀ ਮੰਗ ਲਈ ਆ। ਸੋ ਕੀ ਲੱਗਦਾ ਹੈ ਕਿ ਉਹਨਾਂ ਨੂੰ ਬੋਲਣਾ ਚਾਹੀਦਾ ਸੀ ਜਾਂ ਨਹੀਂ? ਕੀ ਕਹਿਣਾ ਚਾਹੋਗੇ ਇਸ ਦੇ ਬਾਰੇ?
मैम, इंडिया में बहुत इशू है वैसे तो, और कुछ और भी है काफ़ी इशू, पर उसे ज़्यादा हाईलाइट किया जा रहा है, तो मतलब नहीं किया जाना चाहिए इतना।
ਬਟ ਲੋਕਾਂ ਨੂੰ ਉਹ ਚੀਜ਼ ਨੈਗੇਟਿਵ ਲੱਗਦੀ ਪਈ ਕਿ ਕਿਸੇ ਦੇ ਪੇਰੈਂਟਸ ਬਾਰੇ ਤੁਸੀਂ ਇੱਦਾਂ ਕਿੱਦਾਂ ਬੋਲ ਸਕਦੇ ਹੋ? ਸੋ ਆਪਣੇ ਪੇਰੈਂਟਸ ਘਰੇ ਜਾਣਾ ਹੈ, ਲਾਈਕ ਕਿਵੇਂ ਮੂੰਹ ਦਿਖਾਉਣਗੇ, ਇਹ ਚੀਜ਼ਾਂ ਦੇ ਕਮੈਂਟ ਕੀਤੇ ਜਾ ਰਹੇ ਨੇ। ਤੁਹਾਨੂੰ ਕੀ ਲੱਗਦਾ ਹੈ?
बिल्कुल मैम, गलत है।
ਗਲਤ ਹੈ ਜੀ। ਓਕੇ ਜੀ। ਸਰ, ਤੁਸੀਂ ਕੀ ਕਹਿਣਾ ਚਾਹੋਗੇ?
गलत है जी, बस।
आगे।
ਗਲਤ ਹੈ।
गलत ही है भाई, माँ बाप के बारे में बोलेगा तो गलत ही है ना। डिस्क्राइब ही है ये।
ਓਕੇ ਜੀ, thank you ਜੀ। ਤੁਸੀਂ ਕੀ ਕਹਿਣਾ ਚਾਹੋਗੇ ਸਰ?
मैम देखो, गलत तो है, लेकिन अब सब कह रहे हैं कि वो Ranveer Allahbadia का जो मुद्दा कह रहे हो आप कि उसने ये बोला, बोलते तो बहुत कुछ हैं। वीडियो उसी शो में एक और भी सेंसेशन वाली चीज़ है जिसको लेके लोग इतना मुद्दा नहीं उठा रहे, वो भी नहीं बोलना चाहिए किसी को। बाकायदा लड़की इतना गंदा बोलने लग रही है, तो ये अपनी संस्कृति के तो बिल्कुल ही खिलाफ है ये चीज़। फिर भी ऐसे ऐसे शो को लोग ये सोचते हैं कि हाँ भाई, इसको ये कर दिया, इसको दबाया जा रहा है। भाई, वो ठीक दबाया जा रहा है। आप ये तो देखो, तुम अपनी वो ह्यूमन राइट्स का छोड़ो, ह्यूमन राइट्स, एथिक्स कहाँ है लोगों के, मोरल्स कहाँ है?
ਜੀ ਤੁਹਾਨੂੰ ਕੀ ਲੱਗਦਾ, ਕਾਮੇਡੀ ਦਾ ਕੰਟੈਂਟ ਗਿਰ ਰਿਹਾ?
गिरना एक अलग चीज़ होती है मैडम, कॉमेडी एक हद तक ठीक होती है। कॉमेडी होती है भाई, हंसी मजाक हो गए, जोक्स हो गए। आप किसी की पर्सनल लाइफ पे कमेंट कर रहे हो, किसी की सेक्सुअल लाइफ पे कमेंट कर रहे हो, फैमिली पे कमेंट कर रहे हो, ये चीज़ तो बहुत गलत है ना।
ਜੀ ਬਿਲਕੁਲ, ਠੀਕ ਹੈ, thank you ਜੀ। ਸਰ, ਤੁਸੀਂ ਕੀ ਕਹਿਣਾ ਚਾਹੋਗੇ?
देखो, मेरा तो कहना यही है जी, देखो हम एक सभ्य परिवार से बिलोंग करता है हर कोई, तो किसी के माता जी, किसी के पिताजी के ऊपर नहीं बोलनी चाहिए बात, ये बिल्कुल गलत है। और देखो, हम तो इस चीज़ की कड़ी निंदा करते हैं।
ਜੀ ਸੋ Ranveer Allahbadia ਨੂੰ ਲੈ ਕੇ ਜੋ ਮੁੱਦਾ ਸੋਸ਼ਲ ਮੀਡੀਆ ਤੇ ਭਖਿਆ ਹੋਇਆ ਹੈ, ਭਾਵੇਂ ਉਹਨਾਂ ਨੇ ਮਾਫੀ ਵੀ ਮੰਗ ਲਈ ਆ, ਬਟ ਉਸ ਤੋਂ ਬਾਅਦ ਵੀ ਲੋਕ ਉਹਨਾਂ ਨੂੰ ਮਾਫ ਕਰਨ ਲਈ ਤਿਆਰ ਨਹੀਂ ਹਨ। ਬਾਈ ਦਾ ਵੇ, ਤੁਹਾਡਾ ਕੀ ਕਹਿਣਾ, ਸਾਨੂੰ ਸੋਸ਼ਲ ਮੀਡੀਆ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਜੁੜੇ ਰਹੋ Rozana Spokesman ਦੇ ਨਾਲ। ਸਤਿ ਸ਼੍ਰੀ ਅਕਾਲ।